ਪਿਛਲੋ ਇਨਸਪੈਕਟ ਕਰ ਰਹੇ ਨੇ ਇਹ ਇਨਸਪੈਕਟ ਤੋਂ ਬੱਠੀ ਪਿਆ ਚੱਲ ਰਿਹਾ ਮੈਂ ਵਾਰ-ਵਾਰ ਪੁੱਛ ਰਿਹਾ ਇਹਨਾਂ ਨੂੰ ਵੀ ਤੁਸੀਂ ਦੱਸੋ ਸਾਡੇ ਤੱਕੜ ਦੇ ਕੰਡੀਸ਼ਨ ਕੀ ਹੈ ਅਬ ਤੁਸੀਂ ਪਹਿਲਾਂ ਥੋੜਾ ਠੀਕ ਹੈ ਕੁਝ ਨਹੀਂ ਹੋਇਆ ਹੈ ਮੈਂ ਵੀ ਅੱਪਾ ਇੰਡੂ ਬੈਠ ਕਰਦੇ ਆ ਕੱਲ ਨੂੰ ਦੱਸਦੇ ਹੁੰਦੇ ਆ ਵੀ ਥੋੜਾ ਪਹਿਲਾਂ ਇੰਡੂਵੇਟ ਕਰ ਰਹੇ ਸੀ ਜਾਂ ਸੀਪਿਆ ਕਰ ਰਹੇ ਹੁਣੇ ਬੈਠਦਾ ਮੈਂ ਵਾਰ-ਵਾਰ ਪੁੱਛ ਰਿਹਾ ਇੱਕ ਵਾਰ ਵੀ ਤੁਹਾਨੂੰ ਦੱਸਿਆ ਪੋਸਾ ਦਾ ਸਿਲੰਡਰ ਨੂੰ ਇੰਡੂ ਤੋਂ ਮੈਨੂੰ ਡੈੱਥ ਵੀ ਤੋਂ ਕਿਲੇ ਆਦੇ ਸੀ ਇਹ ਸਾਡੇ ਚਾਚੇ ਲੱਗਦੇ ਸੀ ਜੀ ਕੀ ਮਸਲਾ ਹੋਇਆ ਸੀ ਤੇ ਮਸਲਾ ਹੋਇਆ ਸੀ ਜੀ ਰਖੜੀਆਂ ਨਾਲ ਲੜਾਈ ਹੋਈ ਸੀ ਚਲੋ ਜੀ ਉਰੇ ਅਸੀਂ ਇਹਨਾਂ ਨੂੰ ਦਾਖਲ ਕਰਾਤਾ ਲੈ ਕੇ ਜਿਹੜੇ ਪਾਰਟੀਆਂ ਲੜਾਈ ਹੋਈ ਸੀ ਉਹ ਪਾਰਟੀ ਨਾਲ ਅਸੀਂ ਆਏ ਉਰੇ ਸਾਡੇ ਇਹ ਚਾਚਾ ਜੀ ਲੱਗਦੇ ਨੇ ਦਾਦੀ ਸਾਡੀ ਸਾਡੀ ਭੈਣ ਆਈ ਜਿ ਰਖੜੀਆਂ ਬੰਨਣ ਤੇ ਜੀ ਸਾਡੀ ਕੁੜੀ ਵੀ ਜਾਈ ਸੀ ਸਾਰੇ ਆਏ ਸੀ ਇਹਨਾਂ ਮੁੰਡਿਆਂ ਨੇ ਰਾਤ ਨੂੰ ਘਰੇ ਵੜ ਕੇ ਜੀ ਸਾਰੇ ਘੁੱਟ ਤੇ ਰਾਤ ਨੂੰ ਛੋਟਾ ਭਾਈ ਚਾਚੇ ਵਾਲਾ ਮੁੰਡਾ ਸਾਨੂੰ ਸਾਡੀ ਚੜੀ ਤੇ ਆ ਗਿਆ ਜੀ ਕਹਿੰਦਾ ਵੀਰੇ ਅਸੀਂ ਮਾਰ ਤੇ ਸਾਰੇ ਆ ਕੇ ਮੈਂ ਕੀ ਹੋ ਗਿਆ ਅਸੀਂ ਦੇਖਿਆ ਜਾ ਕੇ ਤੇ ਸਾਰੇ ਟੁੱਟੇ ਫੁੱਟੇ ਪਏ ਜੀ ਅਸੀਂ ਫੋਨ ਮਾਰਿਆ ਐਂਬੂਲੈਂਸ ਨੂੰ ਜੀ ਐਂਬੂਲੈਂਸ ਆ ਕੇ ਸਾਨੂੰ ਅਸੀਂ ਦਾਖਲ ਕਰਾਤੇ ਜੀ ਜਿਹੜੀ ਦੂਜੀ ਪਾਰਟੀ ਆਈ ਉਹ ਰਾਤ ਨੂੰ ਅਸੀਂ ਆਇਆ 12 ਵਜੇ ਜੀ ਉਹ 2 ਵਜੇ ਆ ਕੇ ਆਪ ਬਲੇਡ ਮਾਰ ਕੇ ਜੀ ਆ ਕੇ ਬਲੇਡ ਮਾਰ ਕੇ ਦਾਖਲ ਕਰਾ ਕੇ ਜੀ ਦਾਖਲ ਕਰਾਉਣ ਦੇ ਨਾਲ ਜੀ ਉਸ ਤੋਂ ਬਾਅਦ ਕਹਿੰਦੇ ਜੀ ਕੋਈ ਨੇ ਛੁੱਟੀ ਪੈ ਗਈ ਅਸੀਂ ਤੁਹਾਡੇ ਕੱਲੂ ਦੇਖਾਂਗੇ ਆ ਪੂਲ ਥੱਲੇ ਧਾਰਣਾ ਜੀ ਐਸਆਈ ਐ ਤੇ ਉਹਨੂੰ ਅਸੀਂ ਕਿਹਾ ਵੀ ਸਾਡਾ ਹੱਲ ਕਰੋ ਕੁਛ ਸਾਡਾ ਹੱਲ ਕਰੋ ਸਾਡੇ ਬੁੱਢੇ ਦੀ ਬਾਹ ਚ ਬਾਲਾ ਦਰਦ ਹੋ ਰਿਹਾ ਵੀ ਇਹਦਾ ਹੱਲ ਕਹਿੰਦਾ ਕੋਈ ਨਹੀਂ ਬੈਜੋ ਟਿੱਕੇ ਸਾਲੀ ਛੋਟੀ ਜਾਤ ਆ ਤੁਹਾਡੀ ਆ ਤੁਸੀਂ ਲੜਦੇ ਹੋ ਬਾਾਰ ਤੇ ਹਾਰ ਨੂੰ ਅਸੀਂ ਕਿਹਾ ਸਰ ਮੈਂ ਕੁਝ ਨਹੀਂ ਸਾਡੇ ਬਿਆਨ ਲੈਣ ਆਏ ਸਾਨੂੰ ਡਰਾਵੇ ਧਮਕਾਵੇ ਜੀ ਇਹ ਐ ਨਹੀਂ ਹੋ ਸਕਦਾ ਇਹ ਐ ਨਹੀਂ ਹੋ ਸਕਦਾ ਮੈਂ ਠੀਕ ਹੈ ਜੀ ਉਸ ਤੋਂ ਬਾਅਦ ਅੱਜ ਪ੍ਰੈਸਨ ਦਾ ਸੀ ਅੱਜ ਅਸੀਂ ਐਸੇ ਤੋਂ ਸਭ ਨੂੰ ਮਿਲ ਕੇ ਆਏ ਆ ਪਹਿਲਾਂ ਉਹਨੇ ਵੀ ਸਾਨੂੰ ਇਹ ਕਹਿੰਦਾ ਕਹਿੰਦਾ ਤੁਸੀਂ ਸੱਟਾਂ ਦਾ ਅਸੀਂ ਕੀ ਕਰੀਏ ਤੁਹਾਡੀ ਸੱਟਾਂ ਦਾ ਫੋਟੇ ਸੱਟਾਂ ਦਾ ਅਸੀਂ ਕੀ ਕਰੀਏ ਕਹਿੰਦਾ ਮੈਂ ਕਿਉਂ ਸਰ ਇੱਕ ਪਾਸੇ ਸਾਰਾ ਮੁੱਢਾ ਖੜਾ ਇੱਕ ਪਾਸੇ ਉਹ ਤਿੰਨ ਘਰ ਨੇ ਮੈਂ ਕਿਹਾ ਸਰ ਸੱਚਾਈ ਦੇ ਉਹ ਤਾਂ ਆਜੋ ਚਲੋ ਤੁਸੀਂ ਸੱਟਾਂ ਗੰਦੇ ਨਾ ਹੋ ਤੁਸੀਂ ਸੱਚਾਈ ਵੱਲ ਨਿ ਆਜੋ ਤੁਸੀਂ ਮੁੱਲੇ ਦੇ ਬੰਦੇ ਪੇ ਜਵਾਬ ਦੇ ਉੱਥੋਂ ਪਤਾ ਕਰੋ ਸੂਝ ਵਾਂਗ ਕੀ ਮਸਲਾ ਅੱਜ ਮਸਲਾ ਇਹ ਹੋਇਆ ਅੰਦਰ ਅੱਜ ਇਹ ਸਹੀ ਇਹਨਾਂ ਨੂੰ ਕੋਈ ਬਿਮਾਰੀ ਸਾਡੇ ਚਾਚੇ ਨੂੰ ਕੋਈ ਦਵਾਈ ਨਹੀਂ ਜਲਦੀ ਕੋਈ ਕੁਝ ਨਹੀਂ ਜੀ ਬਾਹਾਂ ਦਾ ਪ੍ਰੈਸ਼ਰ ਹੋਣ ਗਿਆ ਜੀ ਇਹਨਾਂ ਨੇ ਟੀਕਾ ਲਾਇਆ ਇਹ ਟੀਕਾ ਲਾਇਆ ਸਾਨੂੰ ਇਹਨਾਂ ਨੇ ਬੁਲਾਇਆ ਸਾਡਾ ਚਾਚਾ ਮੱਛੀ ਮੂੰਗੂ ਤੜਪ ਰਿਆ ਡਾਕਟਰ ਅੰਦਰ ਹਰਵੰਦ ਸਹਾਣੀ ਸੀ ਅੱਛਾ ਡਾਕਟਰ ਕੋਈ ਵੀ ਨਹੀਂ ਸੀ ਡਾਕਟਰ ਕੋਈ ਨਹੀਂ ਸੀ ਜਿਹੜੇ ਆ ਦੂਜੇ ਨੇ ਉਹ ਅੰਦਰ ਸੀ ਜੀ ਆਕਸੀਜਨ ਇਹ ਨਾਲ ਅੰਦਰ ਨਹੀਂ ਜੀ ਫੇਰ ਆਕਸੀਜਨ ਕਦੋਂ ਲਾਈਓ ਜੀ ਜਦੋਂ ਸਾਡੇ ਚਾਚਾ ਜੀ ਖਤਮ ਹੋ ਗਏ ਸਾਨੂੰ ਇਹਨਾਂ ਨੇ ਬਾਅਦ ਚੇ ਦੱਸਿਆ ਜੀ ਹੁਣ ਦੇਖੋ ਇੰਨਾ ਮੈਂ ਡਾਕਟਰ ਦਾ ਹੈਲਮੈਂਟ ਕਿਵੇਂ ਪਰ ਇਹ ਆਕਸੀਜਨ ਦਾ ਲਾ ਲਾ ਕੇ ਤੇ ਆਲੇ ਲਾ ਦੋ ਅਸੀਂ ਮੈਂ ਫੇਰ ਤੁਹਾਨੂੰ ਫੇਰ ਉਹਨਾਂ ਨੂੰ ਬਾਹਰ ਭੇਜਦਾ ਕਹਿੰਦਾ ਨਾ ਠੀਕ ਹੋਗਾ ਠੀਕ ਹੋਗਾ ਠੀਕ ਹੈ ਤੂੰ ਖੜੋ ਅਸੀਂ 10 ਮਿੰਟ ਖੜਕੇ ਜੀ ਅਸੀਂ 10 ਮਿੰਟ ਖੜਕੇ ਫੇਰ ਮਹਾ ਡਾਕਟਰ ਸਾਹਿਬ ਨੂੰ ਦੱਸੋ ਸਾਨੂੰ ਦੱਸੋ ਕਹਿੰਦੇ ਦੱਸਦੇ ਆ ਦੱਸਦੇ ਆ ਫੇਰ ਹਰਮਾਂ ਡਾਕਟਰ ਅੰਦਰ ਗਿਆ ਉਹ ਤੋਂ ਬਾਅਦ ਜੀ ਅੰਦਰ ਜਾ ਕੇ ਫਿਰ ਉਹ ਆਕਸੀਜਨ ਲਾ ਕੇ ਲਿਆ ਜੋ ਪੈਪ ਜਿਆ ਲਿਆ ਇਹ ਉਹ ਦੱਬ ਦੱਬ ਕੇ ਸਾਹ ਦਵਾ ਰਹੇ ਸੀ ਸਾਡੇ ਵੀ ਹੁਣ ਮੁੰਡੇ ਲੱਗੇ ਹੋਏ ਨੇ ਡਾਕਟਰਾਂ ਦੇ ਵੀ ਜੀ ਹੋਰ ਵੀ ਸਾਡੇ ਚਾਚੀ ਵੀ ਲੱਗੇ ਡਾਕਟਰਾਂ ਦੇ ਉਹ ਕਹਿੰਦੇ ਵੀ ਇਹ ਚ ਤਾਂ ਕੁਝ ਹੈ ਹੀ ਨਹੀਂ ਤੁਸੀਂ ਇਹਨੂੰ ਭੇਜ ਰੈਫਰ ਕਿਵੇਂ ਕਰ ਰਹੇ ਹੋ ਡਾਕਟਰ ਰੈਫਰ ਕਰਤਾ ਹਾਂ ਜੀ ਪਟਿਆਲੇ ਲੈ ਜਾਂਦਾ ਟਿਕਾ ਵੀ ਨਹੀਂ ਦਿੱਤਾ ਖਤਮ ਹੋ ਗਏ ਜੀ ਸਭ ਕੁਝ ਹੋ ਗਿਆ ਮਨ ਨੂੰ ਐ ਦੱਸੋ ਮਰੇ ਹੋਏ ਬੰਦੇ ਨੂੰ ਕਿਹੜਾ ਰੈਫਰ ਕਰਦਾ ਜੀ ਇਹਨਾਂ ਨੇ ਰੈਫਰ ਕਰ ਰਹੇ ਨੇ ਜੀ ਅਸੀਂ ਇਹ ਤੋਂ ਪੁੱਛਿਆ ਕਹਿੰਦੇ ਸਾਨੂੰ ਨਹੀਂ ਪਸਤਾ ਜੀ ਅਸੀਂ ਗੇਟ ਤੇ ਰੁੱਕ ਗਏ ਅਸੀਂ ਗੇਟ ਤੇ ਰੁੱਕ ਗਏ ਡਾਕਟਰਾਂ ਦੀ ਅੰਗੈਲੀ ਕਾਰਨ ਜਿਹੜਾ ਅੱਜ ਇਹ ਡਾਕਟਰਾਂ ਦੀ ਅੰਗੈਲੀ ਕਾਲ ਤੇ ਇੱਕ ਪੁਲਿਸ ਦੀ ਅੰਗੈਲੀ ਕਰਕੇ ਜੇ ਪੁਲਿਸ ਨਾਲ ਦੀ ਨਾਲ ਕੰਮ ਕਰੇ ਮੇਰੀ ਗੱਲ ਸੁਣੋ ਜੀ ਜਦੋਂ ਬੰਦਾ ਹਰੇਕ ਆ ਰਿਪੋਰਟਾਂ ਦੇ ਸਾਨੂੰ ਅਸੀਂ ਪੁੱਛੇ ਵੀ ਉਹਨਾਂ ਦੇ ਸਰਫ ਕੀਵੇਂ ਲਿਖਾਤੀ ਸੱਟਾਂ ਗੱਲਾਂ ਵੀ ਕੀ ਨੇ ਸਾਨੂੰ ਕਹਿੰਦੇ ਆ ਦੁਆਰੇ ਦੁਆਰੇ ਸਾਨੂੰ ਸਵੇਰ ਦਾ ਇਹਨਾਂ ਨੇ ਭੱਫੜ ਗੁੱਸੇ ਜਿਹਾ ਪਾ ਰੱਖਿਆ ਜੀ ਆ ਦੇਖੋ ਸਾਨੂੰ ਗੁਮਰਾਹ ਕਰਨ ਐਸੇ 24 ਡਾਕਟਰ ਵੀ ਦੇਖੋ ਇਹ ਡਾਕਟਰਾਂ ਦੀ ਵੀ ਚਾਹ ਲੈ ਅਸੀਂ ਇਹੀ ਮੰਗ ਕਰਦੇ ਹਾਂ ਜੀ ਜਿਹੜੇ ਪਿੱਛੇ ਸਾਡਾ ਚਾਚਾ ਮਰਿਆ ਉਹ ਸਾਰੇ ਬੰਦਿਆਂ ਨੂੰ 3 ਦਿਨ ਪੁਲਿਸ ਪ੍ਰਸ਼ਾਸਨ ਨੇ ਸਾਡਾ ਨੋ ਕੁਛ ਨਹੀਂ ਪੁੱਛਿਆ ਜੀ ਅਸੀਂ ਤਾਂ ਇਹੀ ਪ੍ਰਦਾਓ ਕਰਦੇ ਆ ਨਾਲੇ ਤਾਂ ਇੰਨਾ ਤੇ ਕਾਰਵਾਈ ਉਹ ਡਾਕਟਰਾਂ ਦੇ ਜੀ ਨਾਲੇ ਉਹ ਬੰਦੇ ਜਿੰਨੇ ਵੀ ਹੈਗੇ ਨੇ ਉਹ ਚੱਕੇ ਜਾਣ ਜੀ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਐਸਐਚਓ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਿਆ ਦੋ ਵਾਰੀ ਕਰਿਆ ਐ ਐਸਐਚਓ ਸਾਹਿਬ ਨੇ ਸਾਡੀ ਆਇਂ ਨਹੀਂ ਸੁਣੀ ਵੀ ਹਾਂ ਭਾਈ ਸਾਨੂੰ ਝੂਠਾ ਹੌਸਲਾ ਨਹੀਂ ਦਿੱਤਾ ਵੀ ਅਸੀਂ ਤੁਹਾਡੀ ਸੁਣਦੇ ਆ ਕਹਿੰਦਾ ਪਰਚਾ ਤੁਹਾਡੇ ਦੇ ਪਰਚਾ ਹੋਊਗਾ ਥੋੜੇ ਦੇ ਪਰਚਾ ਹੋਊਗਾ ਕੋਈ ਸੁਣਦਾ ਰਾਤ ਜਲ ਬਿਆਨ ਲਿਖਾਉਣਾ ਜਾਤਾ ਇਹ ਗੱਲ ਵੀ ਕਹੀ ਹੈ ਜੀ ਐਸਐਸ ਸਾਹਿਬ ਨੇ ਗੁਰਵਿੰਦਰ ਸਿੰਘ ਐਸਐਸ ਦਾ ਨਾਮ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਵੀ ਥੋੜੀ ਥੋੜੀ ਜਾਤ ਵਾਲਿਆਂ ਚ ਇਹੀ ਪੰਗਾ ਵੀ ਕੋਈ ਵਾਰ ਤਿਉਹਾਰ ਆਵੇ ਰਖੜੀ ਆ ਦਸਹਰਾ ਦੀਵਾਲੀ ਆ ਭੈਣ ਜਦੋਂ ਤੁਸੀਂ ਦਾਰੂ ਪੀ ਕੇ ਲੜੀ ਲੜਦੇ ਹੋ ਉਰੇ ਜਿਸ ਟਾਈਮ ਉਹ ਸਾਡੇ ਬਿਆਨ ਲੈਣਾ ਉਸ ਟਾਈਮ ਇਹ ਵਰਡਿੰਗ ਬੋਲ ਕੇ ਗਏ ਨੇ ਗੁਰਵਿੰਦਰ ਸਿੰਘ ਗੁਰਵਿੰਦਰ ਸਿੰਘ ਦੇ ਉਹਨਾਂ ਦਾ ਨਾਮ ਸ਼ਾਇਦ ਐਸਆਈ ਜਿਹੜੇ ਆਏ ਸੀ ਗੁਰਵਿੰਦਰ ਸਿੰਘ ਚਿੱਲਾ ਦੇਵੀ ਜੀ ਇਹ ਕਿੰਨੇ ਟੈਨਸ਼ਨ ਜਿੱਤੇ ਕੀ ਲੱਗੇ ਇਹ ਰਿਸ਼ਤੇ ਦੇ ਕੱਚੋਰਾ ਲੱਗਦਾ ਜੀ ਸਾਡਾ ਇਹ ਹਸਪਤਾਲ ਦੇ ਵਿੱਚ ਕਲੈਸ਼ ਹੋ ਰਿਹਾ ਮੈਂ ਆਇਆ ਇੱਥੇ ਹੁਣੇ ਤੇ ਹੁਣੇ ਸਾਰੀ ਗੱਲਬਾਤ ਸੁਣ ਕੇ ਵਰਦੀ ਰੋਸ਼ੀ ਦੇ ਖਿਲਾਫ ਵਰਦੀ ਕਾਰਵਾਈ ਕੀਤੀ ਜਾਏਗੀ ਛੇ 30 ਕਿਤਾ ਇਹਨਾਂ ਦੇ ਗੱਲ ਕਰੇ ਪੁਲਿਸ ਮੁਲਾਜ਼ਮਾਂ ਨੇ ਵੀ ਕਈਆਂ ਨੇ ਵੀ ਦੋਸ਼ ਲਾਇਆ ਨੇ ਕਿ ਇਹਨਾਂ ਨੂੰ ਰਫਲੀ ਬੋਲਿਆ ਗਿਆ ਕਿ ਕਿਹਾ ਕਿ ਕਿ ਸੋਚੀ ਗੱਤ ਵੀ ਬੋਲੇ ਮੇਲੀ ਐਸਾ ਕੁਝ ਨਹੀਂ ਹੈਗਾ ਜੀ ਨਾ ਪੁਲਿਸ ਨੂੰ ਲੋੜ ਹੈ ਬੋਲਣ ਦੀ ਨਾ ਪੁਲਿਸ ਦਾ ਕੰਮ ਹੈ ਇਹ ਬੋਲਣਾ ਇਹ ਤਾਂ ਜਦੋਂ ਬੜਾ ਭੜਕਾੜ ਚੋਂ ਤਾਂ ਫਿਰ ਬਹੁਤ ਐਲਿਵੀਸ਼ਨ ਲੱਗਦੇ ਨੇ ਸਭਤੀ ਲੱਗਦੇ ਨੇ ਵੀ ਬਿਲਕੁਲ ਫਾਇਰ ਵੈਰੀਫਾਈਡ ਦੂ ਹੈ ਵੀ ਠੀਕ ਥੈਂਕ ਯੂ ਨਾ ਹੋਵੋ ਪਰੇਸ਼ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੇ بیگم شہناز جی ਸੰਪਰਕ ਕਰੋ 8725040658 8725040658